ਲੁਧਿਆਣਾ ਗਿੱਲ ਰੋਡ ਉੱਪਰ ਗੋਬਿੰਦਪੁਰਾ ਮਾਰਕੀਟ ਵਿੱਚ ਚਾਹ ਦੀ ਦੁਕਾਨ ਵਿੱਚ compressor ਫਟਣ ਦੇ ਨਾਲ ਸਿਲੰਡਰ ਨੂੰ ਅੱਗ ਲੱਗ ਗਈ, ਜਿਸ ਦੇ ਚਲਦਿਆਂ ਬਾਹਰ ਪਏ ਚਾਰ ਵਹੀਕਲ ਸੜ ਕੇ ਸੁਆਹ ਹੋ ਗਏ। ਇਲਾਕਾ ਨਿਵਾਸੀਆਂ ਵੱਲੋਂ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਵੱਲੋਂ ਅੱਗ ਉੱਪਰ ਕਾਬੂ ਪਾਇਆ ਗਿਆ। ਅੱਗ ਵਿੱਚ ਪੰਜ ਲੋਕ ਜ਼ਖਮੀ ਹੋਏ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਚਾਹ ਦੀ ਦੁਕਾਨ ਉੱਪਰ ਅਚਾਨਕ fridge ਦਾ compressor ਫਟ ਗਿਆ ਅਤੇ ਸਿਲੰਡਰ ਦੀ ਪਾਈਪ ਨੂੰ ਅੱਗ ਲੱਗ ਗਈ, ਜਿਸ ਨੂੰ ਬਾਹਰ ਕੱਢਿਆ ਗਿਆ ਤਾਂ ਚਾਰ ਵਹੀਕਲ ਸੜ ਕੇ ਸੁਆਹ ਹੋ ਗਏ। ਉਹਨਾਂ ਨੇ ਦੱਸਿਆ ਕਿ ਅੱਗ ਵਿੱਚ ਪੰਜ ਲੋਕ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਕਿਹੜੀ ਜਗ੍ਹਾ ਤੇ ਹਾਦਸਾ ਹੋਇਆ ਹੈ? ਕਿਹੜੀ ਜਗ੍ਹਾ ਕਿਹੜੀ ਹੈ ਇਹ?
ਇਹ ਗੋਬਿੰਦਪੁਰਾ ਮਾਰਕੀਟ ਆ।
ਇਹ ਮਾਰਕੀਟ ਹੈ ਤੇ ਕਿਹੜੀ?
ਆ ਗੋਬਿੰਦਪੁਰਾ ਮਾਰਕੀਟ।
ਗੋਬਿੰਦਪੁਰਾ ਮਾਰਕੀਟ ਆ।
ਅੱਛਾ ਜੀ, ਅੱਛਾ, ਜਿਸ ਤਰ੍ਹਾਂ ਇੱਥੇ ਅੱਗ ਲੱਗੀ, ਕਿੰਨਾ ਕੁ ਸਮਾਂ ਅੱਗ ਲੱਗੀ ਰਹੀ, ਕਿਸ ਤਰ੍ਹਾਂ ਦੇ ਹਾਲਾਤ ਸੀ, ਤੇ ਇਲਾਕਾ ਨਿਵਾਸੀਆਂ ਨੇ ਕਿੱਦਾਂ ਮਦਦ ਕੀਤੀ?
ਮੈਂ ਤਾਂ ਆਇਆ ਸੀ, ਮੈਂ ਤਾਂ ਉਦੋਂ ਮੈਂ ਦਵਾ ਦਵ ਮੁੜ ਕੇ ਚਲਾ ਗਿਆ ਉੱਥੇ। ਮੈਂ ਤੋਂ ਫਿਰ ਮੈਂ ਪੁੱਛਿਆ, ਆਇਆ ਸੀ 2 ਮਿੰਟ ਪਹਿਲਾਂ, ਉਸ ਤੋਂ ਬਾਅਦ ਲੱਗੀ ਹੈ।
ਇਹ ਜੀ ਮੈਂ ਆ ਕੇ ਮੌਕਾ ਦੇਖਿਆ ਤੇ ਮੈਥੋਂ ਪਤਾ ਲੱਗਿਆ ਵੀ ਪਿੱਛੇ ਇੱਕ ਚਾਹ ਦੀ ਦੁਕਾਨ ਸੀਗੀ, ਉੱਥੇ ਕੋਈ fridge ਪਿਆ ਸੀ, fridge ਦਾ compressor ਫਟ ਗਿਆ। ਉਹਦੇ ਨਾਲ ਜਿਹੜੀ ਅੱਗ ਲੱਗੀ, ਉਹਦੇ ਨਾਲ ਸਿਲੰਡਰ ਦੀ ਪਾਈਪ ਨੂੰ ਅੱਗ ਲੱਗੀ ਤੇ ਸਿਲੰਡਰ ਫਿਰ ਫਟ ਗਿਆ।
ਕਿੰਨੇ ਲੋਕ ਜ਼ਖਮੀ ਹੋਏ ਆ ਜੀ?
ਜ਼ਖਮੀ ਕਿੰਨੇ ਹੋਏ ਆ?
ਚਾਰ ਜਣੇ ਜੀ ਜ਼ਖਮੀ ਹੋਏ ਹੈਗੇ ਤੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ। ਹਾਲਤ ਹਾਲੇ ਤੱਕ ਤਾਂ ਠੀਕ ਹੈ, ਪਰ ਫਿਰ ਵੀ ਡਾਕਟਰ ਨੇ ਉਹਨਾਂ ਨੂੰ 48 ਆਵਰਸ ਦਾ ਟਾਈਮ ਦਿੱਤਾ ਹੈ।
ਮੈਮ, ਜਿਸ ਤਰ੍ਹਾਂ ਦੇ ਹਾਲਾਤ ਅੰਦਰ ਤੁਸੀਂ ਦੇਖਿਆ, ਕਾਫੀ ਭੀੜ ਭਾੜੀ ਵਾਲੀ ਜਗ੍ਹਾ ਵਾ, ਲੱਗਦਾ ਕਿ ਉਚਿਤ ਜਗ੍ਹਾ ਵਾ ਜਾਂ ਸਪੇਸ?
ਦੇਖੋ ਜੀ, ਹੁਣ ਇਹ ਜੀ ਜਿਹੜੀਆਂ ਹੈਗੇ ਦੁਰਘਟਨਾਵਾਂ ਕਿਤੇ ਨਾ ਕਿਤੇ ਵਾਪਰਦੀਆਂ ਤਾਂ ਲਾਪਰਵਾਹੀ ਨਾਲ ਨਹੀਂ ਹੈ, ਪਰ ਇਹ ਸੀਗਾ ਵੀ ਕੋਈ ਸੋਚਦਾ ਨਹੀਂ ਵੀ ਇਦਾਂ ਦੀ ਕੋਈ ਦੁਰਘਟਨਾ ਹੋ ਜੂਗੀ ਕਿਉਂਕਿ
ਮੈਮ, ਆਲੇ ਦੁਆਲੇ ਜੀ ਆ ਵਾਹੀਕਲ ਜਿਹੜੇ ਆ ਉਹ ਬਿਲਕੁਲ ਸੜੇ ਪਏ ਆ, ਕਿਹੜੇ ਵਾਹੀਕਲ ਆ ਜੀ ਜਿਹੜੇ?
ਇਹ ਜਿੱਥੇ ਮਨਜੀਤ ਆਟੋ ਇਲੈਕਟ੍ਰੀਕਲਸ ਨੇ, ਇਹਨਾਂ ਦਾ ਰਿਪੇਅਰ ਦਾ ਕੰਮ ਹੈ। ਇਹਨਾਂ ਦੇ ਵਹੀਕਲ ਖੜੇ ਸੀ ਪਿੱਛੇ ਰਿਪੇਅਰ ਵਾਲੇ, ਉਹ ਸੜ ਗਏ ਆ ਤੇ ਗੋਡਾਊਨ 'ਚ ਕੁਝ ਸਮਾਨ ਪਿਆ ਸੀ, ਉਹ ਸੜ ਗਿਆ। ਦੁਕਾਨ 'ਚ ਜਿਹੜਾ ਕੁਝ ਸਮਾਨ ਪਿਆ ਸੀ ਚਾਹ ਵਾਲੇ ਦਾ, ਉਹ ਸਾਰਾ ਸੜ ਗਿਆ। ਨੁਕਸਾਨ ਤਾਂ ਹੋਇਆ।
ਮੈਡਮ, ਲਾਪਰਵਾਹੀ ਸਾਹਮਣੇ ਆਉਂਦੀ ਆ?
ਜਾਨੀ ਨੁਕਸਾਨ ਤੋਂ ਬਚਾ।
ਜਾਨੀ ਨੁਕਸਾਨ ਤੋਂ ਬਚਾਇਆ ਜੀ ਹਲੇ, ਤੇ ਜਿਹੜਾ ਬਾਕੀ ਸਮਾਨ ਦਾ ਨੁਕਸਾਨ ਹੋਇਆ।
ਮੈਡਮ, ਲਾਪਰਵਾਹੀ ਸਾਹਮਣੇ ਨਜ਼ਰ ਆਉਂਦੀ, ਕੰਜਸਟਡ ਬਹੁਤ ਜਗ੍ਹਾ ਸੀਗੀ ਔਰ ਉਹਨੂੰ ਲੈ ਦੇਖਦੇ ਹੋਏ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਜੀ ਬਹੁਤ ਵੱਡੇ, ਜਿਵੇਂ ਆਲੇ ਦੁਆਲੇ ਮਕਾਨ।
ਦੇਖੋ ਜੀ, ਪਰਮਾਤਮਾ ਨੇ ਬਚਾ ਹੀ ਰੱਖਤਾ, ਕਿਉਂਕਿ ਅੱਗ ਤਾਂ ਜਦੋਂ ਪੈਂਦੀ ਹੈ, ਅੱਗ ਨੂੰ ਕਾਬੂ ਕਰਨਾ ਤੁਹਾਨੂੰ ਪਤਾ ਹੀ ਹੈ ਬਹੁਤ ਮੁਸ਼ਕਿਲ ਹੁੰਦਾ ਹੈ, ਪਰ ਕਾਬੂ ਹੋ ਗਈ ਹੈ ਟਾਈਮਲੀ, ਕਿਉਂਕਿ ਸਾਰੀ ਮਾਰਕੀਟ ਏਰੀਆ ਹੀ ਹੈ, ਜੇ ਫੈਲਦੀ ਅੱਗ ਤਾਂ ਜ਼ਿਆਦਾ ਨੁਕਸਾਨ ਹੋ ਜਾਣਾ ਸੀ, ਬਚਾਅ ਹੋ ਗਿਆ।
ਮੌਕੇ ਤੇ ਫਾਇਰ ਬ੍ਰਿਗੇਡ ਵਗੈਰਾ ਆ ਗਈ ਸੀ?
ਹਾਂਜੀ ਸਰ, ਮੌਕੇ ਤੇ ਆ ਗਈ ਸੀ, ਅੱਗ ਕੰਟਰੋਲ 'ਚ ਹੈ, ਬਚਾਅ ਹੋ ਗਿਆ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।